ਜਿਹੜਾ ਸ਼ੋਰੂਮ ਖੋਲ੍ਹਿਆ ਸਾਡੇ ਰਵੀ ਵੀਰ ਜੀ ਨੇ, ਦੋ ਭਰਾਵਾਂ ਨੇ, ਬਹੁਤ ਵਧੀਆ। ਔਰ ਇਹ ਪੁਰਾਣੇ ਮੋਟਰਸਾਈਕਲ ਵਗੈਰਾ ਲਿਆ ਕੇ ਵੇਚਣ ਦਾ ਇਹਨਾਂ ਨੇ ਉਪਰਾਲਾ ਕੀਤਾ। ਅੱਜ ਦੇ ਯੁੱਗ ਵਿੱਚ ਅੱਜ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਨਵੇਂ ਮਾਡਲ ਜਿਹੜੇ ਵਰਲਡ ਦੇ ਵਿੱਚ ਚੱਲਦੇ ਆ, ਉਹਨਾਂ ਮਾਡਲਾਂ ਨੂੰ ਲਾਈਕ ਕਰਦੀ ਹੈ, ਚਾਹੇ ਮੋਟਰਸਾਈਕਲ ਨੇ, ਚਾਹੇ ਕਾਰਾਂ ਨੇ, ਕੁਛ ਵੀ ਹੈ।
ਸੋ ਇਹਨਾਂ ਬੰਦਿਆਂ ਨੇ ਹਿੰਮਤ ਕੀਤੀ ਕਿ ਜਿਹੜੇ ਯੂਜ਼ ਪੁਰਾਣੀਆਂ ਜਿਹੜੇ ਚੱਲੇ ਮੋਟਰਸਾਈਕਲ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਕੰਪਨੀਆਂ ਦੇ ਜਿਹੜੇ BMW ਵਗੈਰਾ ਦੇ ਜਿਹੜੇ ਮੋਟਰਸਾਈਕਲ ਦੀ ਕੀਮਤ 30-30 ਲੱਖ ਹੈ, ਉਹ ਇਹ ਮੋਟਰਸਾਈਕਲ ਜਿਹੜਾ 13-14 ਲੱਖ ਦਾ, 8-9 ਲੱਖ ਦਾ, ਇਹਨਾਂ ਦੀ ਅੱਧੀ ਕੀਮਤ ਦੇ ਉੱਤੇ ਜਿਹੜਾ ਉਹ ਸਾਡੇ ਆਮ ਲੋਕਾਂ ਨੂੰ ਮਿਲੂਗਾ। ਮੈਂ ਸਮਝਦਾ ਲੋਕਾਂ ਲਈ ਬਹੁਤ ਵਧੀਆ ਸਹੂਲਤ ਹੈ। ਜਿੱਥੇ ਸਾਡੀ ਅਰਦਾਸ ਹੈ ਪਰਮਾਤਮਾ ਦੇ ਅੱਗੇ ਕਿ ਇਹਨਾਂ ਦਾ ਕਾਰੋਬਾਰ ਵਧੇ ਫੁੱਲੇ, ਉੱਥੇ ਨਾਲ ਹੀ ਮੈਨੂੰ ਖੁਸ਼ੀ ਆ ਕਿ ਸਾਡਾ ਜਿਹੜਾ ਮੱਧ ਵਰਗੀ ਸਮਾਜ ਹੈ, ਸਾਡੇ ਜਿਹੜੇ ਘਰਾਂ ਦੇ ਆਮ ਬੱਚੇ ਹੈ, ਜਿਹੜਾ ਮਿਡਲ ਕਲਾਸ ਹੈ, ਜਿਹੜੀ ਅਪਰ ਕਲਾਸ ਹੈ, ਉਹਨਾਂ ਨੇ ਤੇ ਨਵੇਂ ਲੈ ਲੈਣੇ ਆ, ਵੱਡੇ ਲੈ ਲੈਣੇ ਆ, ਪਰ ਮਿਡਲ ਕਲਾਸ ਜਿਹੜੀ ਉਹਦਾ ਕ੍ਰਾਈਸਿਸ ਆ ਇਕਨੋਮਿਕਲੀ, ਉਹਨਾਂ ਲਈ ਨਵੀਆਂ ਚੀਜ਼ਾਂ ਲੈ ਕੇ ਆਪਣੇ ਬੱਚਿਆਂ ਨੂੰ ਦੇਣਾ ਬਹੁਤ ਮੁਸ਼ਕਲ ਹੈ। ਸੋ ਮਿਡਲ ਕਲਾਸ ਲਈ ਇਹ ਬਹੁਤ ਵੱਡੀ ਇਹਨਾਂ ਨੇ ਇੱਕ ਸਹੂਲਤ ਜਿਹੜੀ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਕੀਤੀ ਹੈ। ਸੋ ਮੈਂ ਸਮਝਦਾ ਕਿ ਇਹ ਆਮ ਲੋਕਾਂ ਵਾਸਤੇ, ਮਿਡਲ ਕਲਾਸ, ਮੱਧ ਵਰਗੀ ਸਮਾਜ ਵਾਸਤੇ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਔਰ ਇਹ ਪਰਮਾਤਮਾ ਮਤਲਬ ਜਿਹੜਾ ਕਿਰਪਾ ਕਰੇ ਕਿ ਇਹਨਾਂ ਦਾ ਇਹ ਉਪਰਾਲਾ ਕਾਮਯਾਬ ਹੋਵੇ। ਇਹ ਅੰਮ੍ਰਿਤਸਰ ਦੇ ਵਿੱਚ ਸਾਡਾ ਸਾਰਿਆਂ ਦਾ, ਅੰਮ੍ਰਿਤਸਰੀਆਂ ਦਾ ਨਾਂ ਰੋਸ਼ਨ ਕਰਨਗੇ, ਮੈਨੂੰ ਇਸ ਗੱਲ ਦਾ ਮਾਣ।
ਸਭ ਤੋਂ ਪਹਿਲਾਂ ਤੇ ਇਹਨਾਂ ਨੂੰ, ਸ਼ਮੀ ਜੀ ਨੂੰ, ਰਵੀ ਜੀ ਨੂੰ ਮੁਬਾਰਕਾਂ ਨੇ। ਇਹਨਾਂ ਅੰਮ੍ਰਿਤਸਰ ਦੇ ਵਿੱਚ DM ਜਿਹੜੇ ਨਾਂ ਤੋਂ ਇਹਨਾਂ ਦਾ ਲੋਗੋ ਡ੍ਰੀਮ ਮਸ਼ੀਨਸ ਜਿਹੜਾ ਪ੍ਰੀ ਓਨਡ ਜਿਹੜੇ ਵਹੀਕਲਸ ਨੇ, ਉਹ ਜਿਹੜੇ ਵਧੀਆ ਨੇ ਇੰਪੋਰਟਡ, ਉਹਨਾਂ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਲਿਆਂਦਾ। ਔਰ ਮੇਰਾ ਖਿਆਲ ਸ਼ਾਇਦ ਇਹ ਪਹਿਲਾ ਹੀ ਸ਼ੋਰੂਮ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਸ਼ੌਕੀਨਾਂ ਲਈ, ਜਿਹੜੀ ਟੂ ਵੀਲਰ ਦੇ ਸ਼ੌਕੀਨ ਨੇ ਔਰ ਇੰਪੋਰਟਡ ਮੋਟਰਸਾਈਕਲਾਂ ਦੇ, ਉਹਨਾਂ ਲਈ ਇਹ ਪਹਿਲਾ ਜਿਹੜਾ ਇਹਨਾਂ ਸ਼ੋਰੂਮ ਖੁੱਲ੍ਹਿਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਸਾਡਾ ਇਹ ਅੰਮ੍ਰਿਤਸਰ ਸ਼ਹਿਰ ਬਹੁਤ ਪੁਰਾਤਨ ਹੋਣ ਕਰਕੇ ਵਪਾਰੀਆਂ ਤੋਂ ਔਰ ਸ਼ੌਕੀਨਾਂ ਦਾ ਸ਼ਹਿਰ ਮੰਨਿਆ ਜਾਂਦਾ। ਔਰ ਜਿੰਨੇ ਵੀ ਲੋਕ ਸੀ ਜਿਹੜੇ ਸ਼ੌਂਕ ਰੱਖਦੇ ਸੀਗੇ ਟੂ ਵੀਲਰ ਦਾ, ਜਿਹੜੇ ਇੰਪੋਰਟਡ ਟੂ ਵੀਲਰਸ ਨੇ, ਤੁਸੀਂ ਵੇਖੋਗੇ ਤੇ ਬੁਲਟ ਮੋਟਰਸਾਈਕਲ ਹੈ ਜਾਂ ਇਨਫੀਲਡ ਵੀ, ਉਹ ਸਭ ਤੋਂ ਵੱਧ ਅੰਮ੍ਰਿਤਸਰ 'ਚ ਦੇਖਣ ਨੂੰ ਮਿਲਣਗੇ, ਔਰ ਜਿੰਨੇ ਵੀ ਇੰਪੋਰਟਡ ਮੋਟਰਸਾਈਕਲ ਔਰ ਕਾਰਾਂ ਨੇ। ਸੋ ਇੱਥੇ ਆਏ ਆ, ਬਹੁਤ ਵਧੀਆ ਲੱਗਾ ਕਿ ਇਹਨਾਂ ਨੇ ਜਿਹੜੇ ਬਾਹਰ ਦੇ ਇੰਪੋਰਟਡ ਮੋਟਰਸਾਈਕਲ ਨੇ, ਪ੍ਰੀ ਓਨਡ ਔਰ ਵਧੀਆ ਸਰਟੀਫਾਈਡ, ਜਿਹੜੇ ਲੋਕਾਂ ਨੂੰ ਜਿਹੜੇ ਅੰਮ੍ਰਿਤਸਰ 'ਚ ਇੱਥੇ ਮੁਹੱਈਆ ਕਰਨ ਲਈ, ਸੇਲ ਕਰਨ ਲਈ ਰੱਖੇ ਨੇ। ਔਰ ਮੈਨੂੰ ਪਤਾ ਹੈ ਕਿ ਇਸ ਚੀਜ਼ ਦਾ ਲੋਕਾਂ ਨੂੰ ਵੀ ਫਾਇਦਾ ਹੋਏਗਾ ਔਰ ਇਹਨਾਂ ਦਾ ਕਾਰੋਬਾਰ ਵੀ ਵਧੇਗਾ। ਇਸ ਗੱਲ ਲਈ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਮੇਰਾ ਨਾਮ ਰਕੇਸ਼ ਸ਼ਰਮਾ। ਅੱਜ ਸਾਡੇ ਇੱਕ ਨਵੇਂ ਸ਼ੋਰੂਮ ਦੀ ਲਾਂਚਿੰਗ ਹੋਈ ਹੈ, ਡ੍ਰੀਮ ਮਸ਼ੀਨ ਬਾਈ ਅੰਮ੍ਰਿਤਸਰ। ਅੱਜ ਸਾਡੇ ਛੋਟੇ ਭਰਾ ਨੇ ਸਾਡੇ ਪਿਤਾ ਦਾ ਨਾਮ ਬਹੁਤ ਰੋਸ਼ਨ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਕੋਲ ਜਿਹੜੀਆਂ ਬਾਈਕ ਨੇ, ਸਭ ਸੁਪਰ ਬਾਈਕਸ ਨੇ। ਅਸੀਂ ਸਭ ਨੂੰ ਕਹਾਂਗੇ, ਸੁਪਰ ਬਾਈਕ ਕੋਲ ਭੱਜੋ, ਜਿੰਨੀ ਦੂਰ ਜਾ ਸਕਦੇ ਹੋ ਜਾਓ, ਪਰ ਆਪਣਾ ਧਿਆਨ ਨਾਲ ਰੱਖੋ। ਧਿਆਨ ਤੋਂ ਵੱਧ ਕੁਛ ਨਹੀਂਗਾ।
ਸਾਰੀ ਦੁਨੀਆ ਇਹਨਾਂ ਸੁਪਰ ਬਾਈਕਾਂ ਵਾਂਗੂ ਤਰੱਕੀ ਕਰਨ।
ਜਿਸ ਤਰ੍ਹਾਂ ਕਿ ਇਹ ਬਾਈਕਾਂ ਜਿਹੜੀਆਂ ਮਹਿੰਗੀਆਂ ਤੁਸੀਂ ਲਿਆ ਕੇ, ਜਿਹੜੀਆਂ ਜਿਹੜੇ 30-30 ਲੱਖ ਦੀ ਆ, ਉਹ ਤੁਸੀਂ 19-19 ਲੱਖ, 16-16 ਲੱਖ ਦੀਆਂ ਦੇਣ ਡਏ ਆ। ਕੀ ਮੈਸੇਜ ਆ ਅੱਛਾ ਘਰ ਵਾਲਿਆਂ ਨੂੰ ਤੇ ਬੱਚਿਆਂ ਨੂੰ?
ਇਹ ਦੇਖੋ, ਸਾਡੇ ਮਿਡਲ ਕਲਾਸ ਕੁਛ ਯੁਵਾ ਨੇ ਜਿਨ੍ਹਾਂ ਦਾ ਸ਼ੌਂਕ ਹੈ, ਜਿਹੜੇ ਨਵੀਂ ਬਾਈਕ ਨਹੀਂ ਲੈ ਪਾ ਰਹੇ, ਉਹਨਾਂ ਵਾਸਤੇ ਸੈਕਿੰਡ ਹੈਂਡ ਬਾਈਕ ਅਸੀਂ ਕਰਵਾ ਰਹੇ ਹਾਂ। ਉਹ ਸੈਕਿੰਡ ਹੈਂਡ ਬਾਈਕ ਲੈਣ ਤੇ ਆਪਣਾ ਸ਼ੌਂਕ ਪੂਰਾ ਕਰਨ।
ਸਰ, ਕੁਝ ਸੁਪਰ ਬਾਈਕਸ ਦੇ ਨਾਲ ਹੋਰ ਕਿਸ ਚੀਜ਼ 'ਚ ਡੀਲ ਕਰ ਰਹੇ ਹੋ?
ਸਰ, ਅਸੀਂ ਸੁਪਰ ਬਾਈਕ ਦੇ ਨਾਲ ਲਗਜ਼ਰੀ ਕਾਰ 'ਚ ਡੀਲ ਕਰਾਂਗੇ।
ਅਸੈਸਰੀਜ਼ ਵਗੈਰਾ ਵੀ?
ਬਿਲਕੁਲ ਜੀ, ਬਾਈਕਸ ਦੀ ਐਕਸੈਸਰੀ ਪਲੱਸ ਬਾਈਕਰਸ ਦੀ accessory, jackets, boots, helmet special, ਹਰ ਚੀਜ਼ ਅਵੇਲੇਬਲ ਕਰਵਾਵਾਂਗੇ।
ਲਾਸਟ ਇੱਕ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੁਵਾ ਪੀੜ੍ਹੀ ਨੂੰ ਮੈਂ ਸਿਰਫ ਉਹੀ ਮੈਸੇਜ ਦੇਵਾਂਗੇ ਜਿਹੜਾ ਅੱਗੇ ਵੀ ਕਿਹਾ, ਬਾਈਕ ਵਕਨ ਖੂਬ ਦੌੜੋ, ਪਰ ਆਪਣੀ ਸੇਫਟੀ ਦੇਖ ਕੇ ਹਮੇਸ਼ਾ ਤਰੱਕੀ ਕਰੋ, ਸਭ ਦਾ ਸਾਥ ਦਿਓ।